ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ। ਇਹ ਤੋਂ ਪਹਿਲੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਪਹਿਲੀ ਪਾਤਸ਼ਾਹੀ, ਦੂਜੀ ਪਾਤਸ਼ਾਹੀ ਤੇ ਤੀਜੀ ਪਾਤਸ਼ਾਹੀ ਬਾਰੇ ਡਿਸਕਸ ਕੀਤਾ ਸੀ। ਅੱਜ ਦਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ। ਇਹਦੇ ਬਾਰੇ ਮੈਂ ਪੰਜ ਛੇ, ਪੰਜ ਪ੍ਰਸ਼ਨ ਤੁਹਾਡੇ ਨਾਲ ਡਿਸਕਸ ਕਰਾਂਗਾ। ਵੇਖੋ ਜੀ, ਅੱਜ ਦਾ ਸਾਡਾ ਨਵਾਂ ਵਿਸ਼ਾ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ। ਵੇਖੋ ਜੀ, ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਆ ਵੇਖੋ ਜੀ, ਜਿਹੜੇ ਸ੍ਰੀ ਗੁਰੂ ਰਾਮਦਾਸ ਜੀ ਹੈ, ਇਹਨਾਂ ਦਾ ਪਹਿਲਾ ਨਾਮ ਕੀ ਸੀ? ਭਾਈ ਜੇਠਾ ਜੀ। ਪਹਿਲਾਂ ਇਹਨਾਂ ਭਾਈ ਜੇਠਾ ਜੀ ਇਹਨਾਂ ਨਾਮ ਸੀ। ਸ੍ਰੀ ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਗੁਰਗੱਦੀ ਬਖਸ਼ਿਸ਼ ਕੀਤੀ ਸੀ। ਤਾਂ ਇਹਨਾਂ ਦਾ ਪਹਿਲਾ ਨਾਮ ਕੀ ਸੀ? ਭਾਈ ਜੇਠਾ ਜੀ। ਕਿਹੜਾ? ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦਾ। ਅੱਗੇ ਵੇਖੋ ਜੀ, ਸ੍ਰੀ ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਇਹਨਾਂ ਦਾ ਪਹਿਲਾ ਨਾਮ ਜੇਠਾ ਜੀ ਸੀ, ਭਾਈ ਜੇਠਾ ਜੀ। ਤੇ ਇਹਨਾਂ ਦੇ ਪਿਤਾ ਦਾ ਕੀ ਨਾਮ ਸੀ? ਕਿਹੜਾ? ਗੁਰੂ ਰਾਮਦਾਸ ਜੀ ਦੇ। ਇਹਨਾਂ ਦੇ ਪਿਤਾ ਦਾ ਨਾਮ ਹਰੀਦਾਸ ਜੀ ਸੀ। ਇਹਨਾਂ ਦੇ ਪਿਤਾ ਦਾ ਕੀ ਨਾਮ ਸੀ? ਸ੍ਰੀ ਹਰੀਦਾਸ ਜੀ। ਤੀਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਰਾਮਦਾਸ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਇਹਨਾਂ ਦੀ ਮਾਤਾ ਦਾ ਨਾਮ ਕੀ ਨਾਮ ਸੀ? ਪੁੱਛਿਆ ਗਿਆ ਸੀ। ਮਾਤਾ ਦਇਆ ਕੌਰ ਜੀ, ਮਾਤਾ ਦਇਆ ਕੌਰ ਜੀ। ਇਹਨਾਂ ਦੇ ਪਿਤਾ ਦਾ ਨਾਮ ਕੀ ਸੀ? ਸ੍ਰੀ ਹਰੀਦਾਸ ਜੀ। ਤੇ ਮਾਤਾ ਦਾ ਨਾਮ ਮਾਤਾ ਦਇਆ ਕੌਰ ਜੀ। ਇਹਨਾਂ ਦਾ ਪਹਿਲਾ ਕੀ ਨਾਮ ਸੀ? ਭਾਈ ਜੇਠਾ ਜੀ। ਚੌਥਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ ਸੀ? ਇਹਨਾਂ ਦਾ ਪ੍ਰਕਾਸ਼ ਬਾਰੇ ਪੁੱਛਿਆ ਗਿਆ ਸੀ, ਕਿੱਥੋਂ ਹੋਇਆ ਸੀ? ਸਨ 1534 ਈਸਵੀ ਨੂੰ ਚੂਨਾ ਮੰਡੀ, ਲਾਹੌਰ, ਪਾਕਿਸਤਾਨ ਵਿੱਚ। ਕਿੱਥੇ ਵੀ? 1534 ਈਸਵੀ ਨੂੰ ਚੂਨਾ ਮੰਡੀ। ਇਹ ਚੂਨਾ ਮੰਡੀ ਕਿੱਥੇ ਹੈ? ਲਾਹੌਰ। ਲਾਹੌਰ ਕਿੱਥੇ ਹੈ? ਪਾਕਿਸਤਾਨ ਵਿੱਚ ਹੋਇਆ ਸੀ। ਅੱਗੇ ਵਾਲਾ ਪ੍ਰਸ਼ਨ, ਪੰਜਵਾਂ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅਮਰਦਾਸ ਜੀ ਆਪਣੀ ਨਾਨੀ ਕੋਲ ਕਿੱਥੇ ਰਹਿੰਦੇ ਸਨ? ਆਪਣੀ ਨਾਨੀ ਕੋਲ, ਇਹਨਾਂ ਦਾ ਨਨਕਾਣਾ ਪਿੰਡ ਕਿੱਥੇ ਸੀ? ਪਿੰਡ ਬਸਾਰਕੇ, ਅੰਮ੍ਰਿਤਸਰ। ਆ ਪਿੰਡ ਬਾਸਰਕੇ ਕਿੱਥੇ ਹੈ? ਅੰਮ੍ਰਿਤਸਰ ਵਿੱਚ ਰਾਮਦਾਸ ਜੀ ਆਪਣੀ ਨਾਨੀ ਕੋਲ ਰਹਿੰਦੇ ਸਨ। ਇਹ ਸਾਡਾ ਅੱਜ ਦਾ ਵਿਸ਼ਾ ਦੇ ਪੰਜ ਪ੍ਰਸ਼ਨ ਚੌਥੀ ਪਾਤਸ਼ਾਹੀ ਬਾਰੇ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਨੇ। ਅੱਜ ਦਾ ਵਿਸ਼ਾ ਇੱਥੇ ਹੀ ਸਮਾਪਤ ਹੋਇਆ ਸੀ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਕਲਾਸ ਵਿੱਚ ਤੇ ਨਵੇਂ ਵਿਸ਼ੇ ਦੇ ਨਾਲ। ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕरें, ਸ਼ੇਅਰ ਕरें ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕरें ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।